ਦੋਸਤੋ, ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਿੰਡ ਦੇ ਵਿਅਕਤੀਆਂ ਵੱਲੋਂ ਟੈਕਸ ਵਸੂਲਿਆ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਅਸਲ ਵਿੱਚ ਹੁੰਦਾ ਕੀ ਹੈ। ਹਾਂਜੀ, ਤੁਹਾਨੂੰ ਦੱਸ ਦਈਏ ਕਿ ਇਹ ਜੋ ਘਟਨਾ ਸਾਹਮਣੇ ਆ ਰਹੀ ਆ, ਉਹ ਅੱਜ ਪਿੰਡ ਮਾੜੂ ਤੋਂ ਸਾਹਮਣੇ ਆ ਰਹੀ ਆ, ਪਟਿਆਲਾ ਦੇ ਇਲਾਕੇ ਵਿੱਚੋਂ, ਜਿੱਥੇ ਕਿ ਪਿੰਡ ਦੇ ਵਿਅਕਤੀਆਂ ਵੱਲੋਂ ਹੀ ਉਹਨਾਂ ਦੇ ਪਿੰਡ ਤੋਂ ਜੋ ਪੁਲ ਲੰਘਦਾ ਹੈ, ਉੱਥੋਂ ਦੇ ਲੰਘਣ ਵਾਲੇ ਵਾਹਨਾਂ ਤੋਂ ਟੈਕਸ ਵਸੂਲਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜੋ ਟੈਕਸ ਵਸੂਲਿਆ ਜਾਂਦਾ ਹੈ, ਉਹ ਗੱਡੀਆਂ, ਕਾਰਾਂ, ਮੋਟਰਸਾਈਕਲਾਂ, ਕੈਂਟਰਾਂ, ਟਰੱਕਾਂ ਆਦਿ ਤੋਂ ਵਸੂਲਿਆ ਜਾਂਦਾ ਹੈ, ਜਿੱਥੇ ਕਿ ਜਦੋਂ ਕੋਈ ਵੀ ਵਾਹਨ ਲੰਘਦਾ ਹੈ ਤਾਂ ਉਹਨਾਂ ਵਿਅਕਤੀਆਂ ਵੱਲੋਂ ਇਹ ਟੈਕਸ ਵਸੂਲਿਆ ਜਾਂਦਾ ਹੈ ਅਤੇ ਉਹਨਾਂ ਦੁਆਰਾ ਇਹ ਦੱਸਿਆ ਗਿਆ ਹੈ ਕਿ ਇਹ ਜੋ ਟੈਕਸ ਹੈ ਉਹ ਪੰਚਾਇਤ ਵੱਲੋਂ ਨਿਰਧਾਰਿਤ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਘਟਨਾ ਸਾਹਮਣੇ ਆਈ ਆ, ਇਹਦੀਆਂ ਤਸਵੀਰਾਂ ਲਾਈਵ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ। ਇਸ ਸੰਬੰਧੀ ਹੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਵਾਹਨ ਚਲਾਉਣ ਵਾਲਾ ਆਦਮੀ ਜਾ ਰਿਹਾ ਹੁੰਦਾ ਹੈ। ਸ਼ਾਇਦ ਉਸ ਨੂੰ ਇਹ ਗੱਲ ਦਾ ਪਹਿਲਾਂ ਹੀ ਪਤਾ ਹੁੰਦਾ ਹੈ, ਤਾਂ ਉਹ ਪਹਿਲਾਂ ਹੀ ਆਪਦੇ ਫੋਨ ਦਾ ਕੈਮਰਾ ਔਨ ਕਰਕੇ ਉੱਥੋਂ ਦੀ ਲੰਘਣ ਜਾ ਰਿਹਾ ਹੁੰਦਾ ਹੈ। ਤਾਂ ਉੱਥੇ ਜਦੋਂ ਰੁਕਦਾ ਹੈ ਤਾਂ ਕਈ ਵਿਅਕਤੀਆਂ ਵੱਲੋਂ ਉਸ ਦੀ ਗੱਡੀ ਨੂੰ ਰੋਕਿਆ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਤੁਸੀਂ ਟੈਕਸ ਦਿਓ, ਇਹ ਜੋ ਖਰਚਾ ਹੈ ਉਹ ਤੁਹਾਨੂੰ ਭਰਨਾ ਪਵੇਗਾ। 200 ਰੁਪਏ ਉਹਨਾਂ ਤੋਂ ਟੈਕਸ ਮੰਗਿਆ ਜਾਂਦਾ ਹੈ, ਜਿਸ ਦੇ ਦੌਰਾਨ ਉਹ ਇਸ ਟੈਕਸ ਨੂੰ ਨਾ ਕਰ ਦਿੰਦੇ ਹਨ ਅਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਤੁਸੀਂ ਟੈਕਸ ਦਿਓ, ਇਹ ਪੰਚਾਇਤੀ ਟੈਕਸ ਹੈ, ਇਹ ਤੁਹਾਨੂੰ ਦੇਣਾ ਹੀ ਪਵੇਗਾ। ਜੇਕਰ ਤੁਸੀਂ ਨਹੀਂ ਦਿੰਦੇ ਹੋ ਤਾਂ ਤੁਸੀਂ ਇਸ ਰਾਹ ਤੋਂ ਵਾਪਸ ਚਲੇ ਜਾਓ, ਤੁਸੀਂ ਇੱਥੋਂ ਦੀ ਨਾ ਲੰਘੋ। ਇਸ ਸੰਬੰਧੀ ਹੀ ਇੱਕ ਵੀਡੀਓ ਸਾਹਮਣੇ ਆਈ ਹੈ, ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਦੋਂ ਹੀ ਉਹ ਟੈਕਸ ਦੇਣ ਦੀ ਗੱਲ ਕਰਦੇ ਨੇ ਤਾਂ ਉਹਨਾਂ ਨੂੰ 200 ਰੁਪਏ ਟੈਕਸ ਦਿੰਦੇ ਨੇ, ਤੁਸੀਂ ਦੇਖ ਸਕਦੇ ਹੋ। ਜਦੋਂ ਹੀ ਉਹ ਟੈਕਸ ਦਿੰਦੇ ਨੇ ਤਾਂ ਉਹਨਾਂ ਨੂੰ ਕਹਿੰਦੇ ਨੇ ਕਿ ਇਹ ਟੈਕਸ ਦੀ ਸਾਨੂੰ ਪਰਚੀ ਦਿਓ, ਅਸੀਂ ਦੇਖਣਾ ਚਾਹੁੰਦੇ ਹਾਂ ਕਿ ਇਹ ਜੋ ਟੈਕਸ ਤੁਸੀਂ ਕੱਟਿਆ ਹੈ, 200 ਰੁਪਏ ਸਾਡੇ ਤੋਂ ਵਸੂਲਿਆ ਹੈ, ਇਹ ਕਿਸ ਚੀਜ਼ ਦਾ ਲਿਆ ਹੈ। ਤਾਂ ਉਹ ਕਹਿੰਦੇ ਹਨ ਕਿ ਇਸ ਦੀ ਕੋਈ ਪਰਚੀ ਨਹੀਂ ਹੈ, ਇਸ ਦੀ ਪਰਚੀ ਨਹੀਂ ਦੇ ਸਕਦੇ। ਤਾਂ ਉਹਨਾਂ ਨੌਜਵਾਨਾਂ ਵੱਲੋਂ ਇਹ ਸਫਾਈ ਵੀ ਦਿੱਤੀ ਗਈ ਹੈ, ਉਹਨਾਂ ਨੇ ਇਹ ਪੱਖ ਵੀ ਰੱਖਿਆ ਹੈ ਕਿ ਇਹ ਜੋ ਪੰਚਾਇਤੀ ਟੈਕਸ ਹੈ ਇਹ ਸਾਨੂੰ ਲੈਣਾ ਹੀ ਪਵੇਗਾ, ਇਹ ਤੁਸੀਂ ਦੇਣਾ ਹੀ ਹੈ। ਤੇ ਉਹਨਾਂ ਵੱਲੋਂ ਇਹ ਪੱਖ ਰੱਖਿਆ ਗਿਆ ਹੈ ਕਿ ਤੁਸੀਂ ਚਾਹੇ ਪੰਚਾਇਤ ਨੂੰ ਜਾ ਕੇ ਪੁੱਛ ਲਓ, ਇਹ ਜੋ ਟੈਕਸ ਹੈ ਉਹ ਪੰਚਾਇਤੀ ਟੈਕਸ ਹੈ। ਅਤੇ ਜਦੋਂ ਹੀ ਇਹ ਸਾਰੀ ਗੱਲ ਦਾ ਪੁਲਿਸ ਨੂੰ ਪਤਾ ਲੱਗਦਾ ਹੈ ਅਤੇ ਉਹ ਪੁਲਿਸ ਉਹਨਾਂ ਤੇ ਖਾਸ ਕਾਰਵਾਈ ਕਰਦੀ ਹੈ, ਜਿਸ ਦੇ ਦੌਰਾਨ ਸਰਪੰਚ ਤੇ ਵੀ ਕਾਰਵਾਈ ਨਿਰਧਾਰਿਤ ਕੀਤੀ ਜਾਂਦੀ ਹੈ ਅਤੇ ਉਸ ਦੇ ਸਾਥੀਆਂ ਤੇ ਵੀ। ਜਾਣਕਾਰੀ ਦੇ ਅਨੁਸਾਰ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਜਦੋਂ ਹੀ ਪੁਲਿਸ ਉਹਨਾਂ ਨੂੰ ਪੁੱਛਗਿੱਛ ਕਰਦੀ ਹੈ ਤਾਂ ਪਿੰਡ ਦੇ ਸਰਪੰਚ ਵੱਲੋਂ ਇਹ ਪੱਖ ਰੱਖਿਆ ਗਿਆ ਹੈ ਕਿ ਉਹ ਜੋ ਕਰ ਵਸੂਲੀ ਕਰਦੇ ਨੇ, ਜੋ ਨਿਰਧਾਰਿਤ ਕਰ ਕਰਦੇ ਨੇ ਉਹਨਾਂ ਤੋਂ, ਉਹ ਇਸ ਲਈ ਕਰਦੇ ਹਨ ਕਿ ਜੋ ਪਿੰਡ ਦਾ ਪੁਲ ਹੈ ਉਹ ਬਹੁਤ ਜ਼ਿਆਦਾ ਟੁੱਟਿਆ ਹੈ, ਜਿਸ ਦੇ ਦੌਰਾਨ ਉਹ ਉਸ ਦੀ ਭਰਵਾਈ ਕਰਨਾ ਚਾਹੁੰਦੇ ਨੇ, ਉਹ ਪੁਲ ਨੂੰ ਨਵਾਂ ਬਣਾਉਣਾ ਚਾਹੁੰਦੇ ਨੇ, ਇਸ ਕਰਕੇ ਉਹ ਉਹਨਾਂ ਤੋਂ ਟੈਕਸ ਦਾ ਵਸੂਲੀ ਪ੍ਰਾਪਤ ਕਰਦੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਅਸਲ ਵਿੱਚ ਜਿਹੜੀ ਇਹ ਗੱਲ ਹੈ ਉਹ ਕਿਵੇਂ ਹੁੰਦੀ ਹੈ। ਜਦੋਂ ਹੀ ਉਹਨਾਂ ਤੋਂ ਜਦੋਂ ਮਤਲਬ ਕਿ ਪੰਚਾਇਤੀ ਗੱਲ ਕੀਤੀ ਜਾਂਦੀ ਹੈ ਤਾਂ ਪੰਚਾਇਤ ਦੇ ਵੱਲੋਂ ਵੀ ਇਹ ਪੁੱਛਿਆ ਗਿਆ ਹੈ, ਤਾਂ ਪੰਚਾਇਤ ਮੈਂਬਰਾਂ ਨੇ ਵੀ ਇਹ ਸਾਫ਼-ਸਾਫ਼ ਦੱਸ ਦਿੱਤਾ ਹੈ ਕਿ ਪੰਚਾਇਤੀ ਮੈਂਬਰਾਂ ਨੇ ਇਸ ਗੱਲ ਵਿੱਚ ਕੋਈ ਵੀ ਹਾਮੀ ਨਹੀਂ ਭਰੀ ਹੈ। ਇਹ ਸਾਰਾ ਕੁਝ ਸਰਪੰਚ ਅਤੇ ਉਸਦੇ ਸਾਥੀਆਂ ਦੇ ਕਹਿਣ ਤੇ ਹੁੰਦਾ ਹੈ ਤੇ ਸਰਪੰਚ ਵੱਲੋਂ ਇਹ ਪੱਖ ਰੱਖ ਦਿੱਤਾ ਗਿਆ ਹੈ।
ਸਰਪੰਚ ਨੇ ਇਹ ਗੱਲ ਆਪ ਕਹੀ ਹੈ ਕਿ ਜੇਕਰ ਪੁਲਿਸ ਮੇਰੇ ਤੇ ਕਾਰਵਾਈ ਕਰਦੀ ਹੈ ਜਾਂ ਪੁਲਿਸ ਮੈਨੂੰ ਕੁਝ ਕਹਿੰਦੀ ਹੈ ਤਾਂ ਮੈਂ ਉਹਨਾਂ ਨੂੰ ਸਾਫ਼-ਸਾਫ਼ ਦੱਸ ਦੇਂਗਾ। ਉਹ ਆਪਣੇ ਪੱਖ ਤੇ ਬਿਲਕੁਲ ਸਹੀ ਕਹਿੰਦਾ ਹੈ ਅਤੇ ਉਹ ਕਹਿੰਦਾ ਹੈ ਕਿ ਮੈਂ ਬਿਲਕੁਲ ਸਹੀ ਹਾਂ, ਮੈਂ ਇਸ ਕਰਕੇ ਇਹ ਕੀਤਾ ਹੈ ਕਿਉਂਕਿ ਪਿੰਡ ਦਾ ਜੋ ਪੁਲ ਹੈ ਉਹਦੀ ਹਾਲਤ ਬਹੁਤ ਖਰਾਬ ਹੈ, ਜਿਸ ਦੇ ਦੌਰਾਨ ਮੈਂ ਟੈਕਸ ਤਾਂ ਕਰਕੇ ਵਸੂਲ ਰਿਹਾ ਹਾਂ ਕਿ ਇਸ ਪੁਲ ਨੂੰ ਦੁਬਾਰਾ ਖੜਾ ਕੀਤਾ ਜਾਵੇ, ਇਹਨੂੰ ਦੁਬਾਰਾ ਨਵਾਂ ਬਣਾਇਆ ਜਾਵੇ। ਜਦੋਂ ਹੀ ਇਹ ਗੱਲ ਦਾ ਪੁਲਿਸ ਨੂੰ ਪਤਾ ਲੱਗਦਾ ਹੈ ਤਾਂ ਪੁਲਿਸ ਉਸ ਤੇ ਅਤੇ ਉਸ ਦੇ ਸਾਥੀਆਂ ਤੇ ਕਾਰਵਾਈ ਕਰਦੀ ਹੈ, ਜਿਸ ਦੇ ਦੌਰਾਨ ਹੀ ਉਹਨਾਂ ਦੀ ਕੋਈ ਗ੍ਰਿਫਤਾਰੀ ਤਾਂ ਨਹੀਂ ਹੁੰਦੀ ਹੈ, ਪਰ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ। ਅਜਿਹੀ ਜਾਣਕਾਰੀ ਇੱਕ ਵਿਅਕਤੀ ਵੱਲੋਂ ਸਾਹਮਣੇ ਆਈ ਹੈ, ਜਿੱਥੇ ਕਿ ਉਹ ਵਿਅਕਤੀ ਨੇ ਕਿਹਾ ਹੈ ਕਿ ਜਦੋਂ ਹੀ ਉਹ ਆਪਣਾ ਕੰਮ ਕਰ ਰਿਹਾ ਹੁੰਦਾ ਹੈ ਤਾਂ ਉਸਨੇ ਜਦੋਂ ਹੀ ਉੱਥੋਂ ਦੀ ਲੰਘਣਾ ਹੁੰਦਾ ਹੈ, ਜਿਸ ਦੌਰਾਨ ਉਹ ਕਹਿੰਦਾ ਹੈ ਕਿ ਮੈਂ ਇੱਥੋਂ ਦੀ ਇੱਕ ਵਾਰੀ ਲੰਘਿਆ ਤਾਂ ਉਹਨਾਂ ਨੇ ਮੇਰੇ ਤੋਂ 100 ਰੁਪਇਆ ਵਸੂਲਿਆ, ਦੁਬਾਰਾ ਮੈਂ ਲੰਘਿਆ ਤਾਂ ਉਹਨਾਂ ਨੇ ਫੇਰ ਵਸੂਲਿਆ। ਜਦੋਂ ਤੀਜੀ ਵਾਰ ਉਸਨੇ ਕਿਹਾ ਵੀ ਮੈਂ ਤਾਂ ਹੁਣ ਦੋ ਵਾਰੀ ਲੰਘ ਚੁੱਕਿਆ ਹਾਂ, ਤੀਜੀ ਵਾਰੀ ਮੈਨੂੰ ਵੈਸੇ ਹੀ ਲੰਘ ਜਾਣ ਦਿਓ, ਵੀ ਦੋ ਵਾਰੀ ਮੈਂ ਪਹਿਲਾਂ ਤੁਹਾਨੂੰ ਟੈਕਸ ਦੇ ਹੀ ਦਿੱਤਾ ਹੈ, ਤਾਂ ਉਸ ਦੌਰਾਨ ਉਹ ਉਸ ਨੂੰ ਨਹੀਂ ਲੰਘਣ ਦਿੰਦੇ ਹਨ ਅਤੇ ਉਹ ਕਹਿੰਦੇ ਹਨ ਜੇ ਤੂੰ ਟੈਕਸ ਦਿੰਨਾ ਹੈ ਤਾਂ ਤੂੰ ਲੰਘ ਜਾ, ਜੇ ਤੂੰ ਨਹੀਂ ਦੇ ਸਕਦਾ ਤਾਂ ਤੂੰ ਪਿੱਛੇ ਵਾਪਸ ਚਲਾ ਜਾ। ਜਿਸ ਦੇ ਦੌਰਾਨ ਉਸ ਨੂੰ ਫਿਰ ਟੈਕਸ ਦੇਣਾ ਪੈਂਦਾ ਹੈ ਅਤੇ ਉਹ ਦੱਸਦਾ ਹੈ ਕਿ ਮੈਂ ਤਿੰਨ ਵਾਰੀ ਲੰਘਿਆ ਅਤੇ 300 ਰੁਪਇਆ ਦੇਣਾ ਪਿਆ। ਉਹਨਾਂ ਨੇ ਇਹ ਨਿਰਧਾਰਿਤ ਕੀਤਾ ਹੈ ਕਿ ਜੇਕਰ ਗੱਡੀ ਵੱਡੀ ਹੈ ਤਾਂ ਉਸ ਤੋਂ ਜ਼ਿਆਦਾ ਪੈਸੇ ਲਏ ਜਾਣ, 200 ਰੁਪਇਆ ਲਿਆ ਜਾਵੇ, ਜੇ ਛੋਟੀ ਹੈ ਤਾਂ 50 ਰੁਪਏ। ਇਸ ਦੇ ਦੌਰਾਨ ਉਹਨਾਂ ਨੇ ਨਿਰਧਾਰਿਤ ਕੀਤਾ ਹੈ ਕਿ ਕਿਹੜੇ ਵਾਹਨ ਤੋਂ ਕਿੰਨੇ ਪੈਸੇ ਲੈਣੇ ਹਨ, ਜਿਸ ਦੇ ਦੌਰਾਨ ਇੱਥੇ ਕਈ ਵਿਅਕਤੀਆਂ ਦੀ ਜਾਣਕਾਰੀ ਵੀ ਦਿੱਤੀ ਗਈ ਹੈ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਪਿੰਡ ਦੀ ਪ੍ਰਾਪਰਟੀ ਹੈ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ। ਦੇਖੀ ਮਾੜਾ ਜਿਹਾ ਆਹ ਕਰ ਲਓ ਇੱਧਰ।
ਕਮਾਲ ਆ ਯਾਰ।
ਓਏ ਆਪਣੀ ਪਲੇਟ ਨੂੰ। ਹਾਂਜੀ, ਪਰਚੀ ਜੀ 200 ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਦੱਸੋ ਮਹਾਰਾਜ। ਕਮਾਲ ਆ ਯਾਰ ਮਹਾਰਾਜ, ਇਹਦਾ ਰੋਜ਼ ਨਿਕਲਣਾ ਰਸਤਾ ਹੈ ਨਾ,
ਅੱਜ ਸ਼ਾਮ ਤੋਂ ਲੱਗੀ ਭਾਈ 5 ਵਜੇ ਤੋਂ।
ਨਹੀਂ ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ?
ਇਹ ਬੈਂਕ ਮਤਲਬ ਚੱਲ ਹੀ ਰਹੀ ਹੈ, ਕੰਟੀਨਿਊ ਚੱਲਣ ਦੀ।
ਉਹੀ ਰਸਤਾ ਮਹਾਰਾਜ ਦਿਨ ਚ ਦੋ, ਮਹਾਰਾਜ ਅਸੀਂ ਦੋ ਦਿਨ, ਦੋ ਦੋ ਦਿਨ ਨਿਕਲਣਾ ਹੁੰਦਾ
ਨਹੀਂ ਨਹੀਂ, ਵਾਪਸ ਕਰੋ, ਵਾਪਸ ਕਰੋ, ਜਾਓ ਆਪਣਾ। ਜੇ ਭਾਈ ਸਾਹਿਬ ਪੰਚਾਇਤ ਨੇ ਲਾਇਆ ਤਾਂ ਹੀ ਪਿੰਡ ਦੇ ਨੇੜੇ ਲੱਗੂ।
ਮਹਾਰਾਜ। ਆਪਣੇ ਇਲਾਕੇ ਦੇ ਬੰਦਿਆਂ ਨਾਲ ਐ ਕਰੋਗੇ ਫਿਰ ਕੀ ਬਣੂਗੇ ਯਾਰ?
ਭਾਈ ਸਾਹਿਬ ਇਹ ਲੋਕਲ ਹੈ, 10 ਕਿਲੋਮੀਟਰ ਦੇ ਮੀਟਰ, 5 ਕਿਲੋਮੀਟਰ ਦੇ ਏਰੀਆ ਚੱਲਦਾ ਬਈ, ਇੱਥੇ ਜ਼ਿਆਦਾ ਨਹੀਂ ਹੈ।
ਯਾਰ ਮਹਾਰਾਜ ਜ਼ਿਲ੍ਹਾ ਤਾਂ ਪਟਿਆਲਾ ਹੀ ਲੱਗਦਾ ਹੈ ਜਾਂ ਜ਼ਿਲ੍ਹਾ ਵੀ ਬੰਬਾਲਾ ਲੱਗਦਾ ਇਹਨੂੰ?
ਨਹੀਂ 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 ਨਹੀਂ, ਵਾਪਸ ਕਰ ਲਓ ਫਿਰ, ਕਰ ਲਓ ਤੁਸੀਂ, ਸਾਨੂੰ ਕਿਉਂ ਲੜਦੇ ਜੇ ਤੁਸੀਂ ਸਾਡੇ ਨਾਲ?
ਚਲੋ ਆਹ ਕੀ ਗੱਲ ਬਣੀ ਮਹਾਰਾਜ ਯਾਰ। ਮਹਾਰਾਜ ਹੁਣ ਮੈਂ ਯਾਰ ਬਾਈ ਮੈਂ ਆਪ ਡਰਾਈਵਰ ਆ ਯਾਰ, ਇਹ ਕੋਈ ਗੱਲ ਥੋੜੀ ਆ ਯਾਰ।
ਸਵੇਰੇ ਆ ਜਾਓ, ਪੰਚਾਇਤ ਨਾਲ ਗੱਲ ਕਰ ਲਿਓ, ਜੋ ਕਰਨੀ। ਬਾਈ ਜੀ ਗੱਲ ਸੁਣੋ,
ਮੈਂ ਕਿੱਥੋਂ ਦਊਂਗਾ ਯਾਰ? ਪਰਚੀ ਕਿਹੜੀ ਦੇ ਰਹੇ ਹੋ ਤੁਸੀਂ? ਦੇ ਰਹੇ ਹੋ ਪਰਚੀ ਕੋਈ?
ਪਰਚੀ ਉਹ ਤਾਂ ਪਿੰਡ ਦੇ ਨੇੜੇ ਲਾਈ ਹੋਈ ਅਸੀਂ।
ਨਹੀਂ, ਤੁਸੀਂ ਰਜਿਸਟਰਡ ਪਰਚੀ ਦੇ ਰਹੇ ਹੋ ਭਾਜੀ, ਮੈਂ ਵੀ ਤਾਂ ਮਾਲਕ ਨੂੰ।
ਯਾਰ ਗੱਲ ਸੁਣੋ ਇੱਕ ਮਿੰਟ, ਜਦੋਂ ਇਹ ਪਿੰਡ ਦੇ ਨੇੜੇ ਲਾਈ ਹੋਈ ਹੈ, ਜੇ ਲਾਣੀ ਹੁੰਦੀ ਕਿ ਗੁੰਡਾ ਪਾਲਟ ਗੁੰਡਾ ਟੈਕਸ ਲੈਂਦੇ ਹੁੰਦੇ।
ਭਾਈ ਮੇਰੀ ਗੱਲ ਤਾਂ ਸੁਣੋ
200 ਰੁਪਏ ਕੱਟੋ
ਇਹ ਸਰਪੰਚ ਸਾਹਿਬ ਨੇ,
ਭਾਜੀ, ਮੈਂ ਵੀ ਤਾਂ ਮਾਲਕ ਨੂੰ
ਪੁਲ ਵਾਸਤੇ।
ਸਰਪੰਚ ਸਾਹਿਬ ਨੇ।
ਦਿਖਾਣੀ ਆ ਪਰਚੀ।
ਯਾਰ ਤੂੰ ਮਾਲਕ ਨੂੰ ਦਿਖਾਏਗਾ, ਲੈ ਗੂਗਲ ਪੇ ਕਰ, ਕਰ ਗੂਗਲ ਪੇ, ਲੈ ਮਾਲਕ ਨੂੰ ਦਿਖਾ ਲੈ। ਓ ਇਧਰ ਆ, ਅੱਜ ਇਹਨੂੰ ਦੇ ਨੰਬਰ, ਗੂਗਲ ਪੇ ਕਰੇਗਾ, ਮਾਲਕ ਨੂੰ ਦਿਖਾ ਲੇਗਾ। ਕਰ ਗੂਗਲ ਪੇ, ਕਰ ਗੂਗਲ ਪੇ, ਕਰ ਕਰ ਗੂਗਲ ਪੇ।
ਨਹੀਂ ਯਾਰ ਵੀਰੇ, ਕੈਸ਼ ਯਾਰ, ਇਹਨਾਂ ਮੱਥਾ ਡੰਮ ਯਾਰ।
ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ?
ਫਿਰ ਬਾਰਡਰ ਬੰਦ, ਫਿਰ ਅਸੀਂ ਸਾਡਾ ਪੁਲ ਆਹ ਸਾਰਾ ਤੋੜਤਾ ਤੇ ਇਹ ਤਾਂ ਜ਼ਿੰਮੇਵਾਰ ਕੌਣ ਹੈ?
ਡਰਾਈਵਰ ਬੰਦਾ ਕੀ ਕਰੇ? ਅਸੀਂ ਤੋੜਿਆ ਮਹਾਰਾਜ?
ਕਿਸੇ ਨੇ ਤਾਂ ਤੋੜਿਆ।
ਯਾਰ ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਓ, ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ।
ਕਾਹਦੀ ਗੱਲ ਨਹੀਂ ਸਹੀ ਫਿਰ?
ਤੁਹਾਡੇ ਫਿਰ ਦਿੰਦੇ ਨਹੀਂ ਤੁਸੀਂ ਉੱਤੇ?
ਭਾਜੀ ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ
ਕਾਹਦੀ ਗੱਲ ਸਹੀ ਨਹੀਂ?
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ ਨਹੀਂ ਲੈਂਦੇ?
ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ ਭੂਲਾ,
ਭਾਜੀ ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਸਾਡੀ।
ਇਹ ਕੀ ਗੱਲ ਬਣੀ?
ਇਹ ਲੋਕਲ ਭੂਲਾ
ਪਾ ਲਾਂਗੇ ਲੋਕਲ ਪਰਚੀ ਕਾਹਦੀ ਲੋਕਲ?
ਤੇ ਪਰਚੀ ਤਾਂ ਦਿਓ ਸਾਨੂੰ।
ਅਸੀਂ ਕਿਹੜਾ ਗੁੰਡਾ ਟੈਕਸ ਕਰ ਰਹੇ ਹਾਂ?
ਮੈਂ ਹੋਰ ਕੀ ਭਾਜੀ ਇਹ ਬਾ ਫਿਰ ਠੀਕ ਆ, ਗੱਲ ਹੀ ਖਤਮ ਆ, ਬਾ ਗੱਲ ਹੀ ਖਤਮ ਆ।
ਗੁੰਡੇ ਹੀ ਲਾ ਲਾ ਯਾਰ ਬਸ। ਆਹ ਤੂੰ ਗੂਗਲ ਕਰ ਦੇ, ਗੁੰਡੇ ਹੀ ਲਾ ਲਾ ਬਸ। ਫਿਰ ਗੱਲ ਖਤਮ ਹੈ। ਬਿਹਾਰ ਚ ਦਿੰਦੇ ਨਹੀਂ ਹੈਗੇ।
ਬਿਹਾਰ ਕੌਣ ਦਿੰਦਾ ਮਹਾਰਾਜ?
ਆ ਦੇ ਅੱਲਾ ਦਾ ਜਿੰਨੇ ਹੋ ਗਏ।
ਹਾਂਜੀ ਪਟਿਆਲੇ ਹੋ ਭਾਜੀ।
ਕਿੱਥੋਂ ਜੀ? 200 ਰੁਪਏ ਟੈਕਸੀ ਦਾ ਜੀ, ਪੁਲ ਦੀ ਪਰਚੀ ਆ।
200 ਰੁਪਇਆ ਟੈਕਸੀ ਰੂਟ ਲੱਗਾ ਜੀ। ਠੀਕ ਹੈ ਜੀ, ਪੁਲ ਦੀ ਪਰਚੀ ਹੈ ਜੀ। ਸਾਡੇ ਪਿੰਡ ਦੀ ਪ੍ਰਾਪਰਟੀ ਹੈ, ਇਹ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਦੇਖੀ ਲੰਘ
ਆਹ ਕਰ ਲਓ ਇੱਧਰ
ਕਮਾਲ ਆ ਬਈ ਯਾਰ।
ਉਹ ਆਪਣੀ ਪਲੇਟ ਨੂੰ।
ਲੈ ਲਈਏ, ਉਹ ਲੈ ਰਿਹਾ।
ਹਾਂਜੀ, ਪਰਚੀ ਜੀ 200 ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਦੱਸੋ ਮਹਾਰਾਜ। ਕਮਾਲ ਆ ਯਾਰ ਮਹਾਰਾਜ, ਤਾਂ ਰੋਜ਼ ਨਿਕਲਣਾ ਰਸਤਾ ਹੈ ਨਾ, ਅਸੀਂ
ਕੱਢ ਕੱਢ ਜਲਦੀ
ਅੱਜ
ਲੰਘਦੇ ਰਹਿੰਦੇ
ਕੱਢ ਫਿਰ।
ਸ਼ਾਮ ਤੋਂ ਲੱਗੀ ਭਾਈ 5 ਵਜੇ ਤੋਂ।
ਨਹੀਂ। ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ?
ਇਹ ਬੈਂਕ ਮਤਲਬ ਚੱਲ ਹੀ ਰਹੀ ਹੈ,
ਉਹ ਇਸ ਤਾਂ ਮਹਾਰਾਜ
ਕੱਲ ਮੁੰਡੇ ਦੀ ਲੱਤਾਂ
ਕੰਟੀਨਿਊ ਚੱਲੂਗੀ।
ਦਿਨ ਚ ਦੋ, ਮਹਾਰਾਜ ਅਸੀਂ ਦੋ ਦਿਨ ਦੋ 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 ਦਿਨ
ਤੋੜਦੀਆਂ ਇੱਥੇ ਯਾਰ ਬੱਸ ਵਾਲਿਆਂ ਨੇ। ਨਹੀਂ ਨਹੀਂ,
ਨਹੀਂ ਜੀ ਨਹੀਂ, ਵਾਪਸ
ਨਿਕਲਣਾ ਹੁੰਦਾ
ਤੂੰ ਛੇਤੀ ਕਰ।
ਕਰੋ, ਵਾਪਸ ਕਰੋ, ਨਹੀਂ ਤਾਂ ਜਾਓ ਆਪਣਾ। ਜੇ ਭਾਈ ਸਾਹਿਬ ਪੰਚਾਇਤ ਨੇ ਲਾਇਆ ਤਾਂ ਹੀ ਪਿੰਡ ਦੇ ਨੇੜੇ ਲੱਗੇ।
ਮਹਾਰਾਜ। ਆਪਣੇ ਇਲਾਕੇ ਦੇ ਬੰਦਿਆਂ ਨਾਲ ਐ ਕਰੋਗੇ ਫਿਰ ਕੀ ਬਣੂਗੇ ਯਾਰ?
ਭਾਈ ਸਾਹਿਬ ਇਹ ਲੋਕਲ ਹੈ, 10 ਕਿਲੋਮੀਟਰ ਦੇ ਮੀਟਰ, 5 ਕਿਲੋਮੀਟਰ ਦੇ ਏਰੀਆ ਚੱਲਦਾ ਬਈ, ਇੱਥੇ ਜ਼ਿਆਦਾ ਨਹੀਂ ਹੈ।
ਯਾਰ ਮਹਾਰਾਜ ਜ਼ਿਲ੍ਹਾ ਤਾਂ ਪਟਿਆਲਾ ਹੀ ਲੱਗਦਾ ਹੈ ਜਾਂ ਜ਼ਿਲ੍ਹਾ ਵੀ ਬੰਬਾਲਾ ਲੱਗਦਾ ਇਹਨੂੰ?
ਨਹੀਂ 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 ਨਹੀਂ, ਵਾਪਸ ਕਰ ਲਓ, ਫਿਰ ਕਰ ਲਓ ਤੁਸੀਂ, ਸਾਨੂੰ ਕਿਹੜਾ ਲੜਦੇ ਪਏ ਸਾਡੇ ਤੋਂ।
ਫਿਰ ਆਹ ਕੀ ਗੱਲ ਬਣੀ ਮਹਾਰਾਜ ਯਾਰ? ਮਹਾਰਾਜ ਹੁਣ ਮੈਂ ਯਾਰ ਭਾਈ ਮੈਂ ਆਪ ਡਰਾਈਵਰ ਆ ਯਾਰ, ਇਹ ਕੋਈ ਗੱਲ ਥੋੜੀ ਆ ਯਾਰ।
ਸਵੇਰੇ ਆ ਜਾਓ, ਪੰਚਾਇਤ ਨਾਲ ਗੱਲ ਕਰ ਲਓ ਸਾਨੂੰ। ਤੇ ਬਾਈ ਜੀ ਗੱਲ ਸੁਣੋ,
ਮੈਂ ਕਿੱਥੋਂ ਦਊਂਗਾ ਯਾਰ? ਪਰਚੀ ਕਿਹੜੀ ਦੇ ਰਹੇ ਹੋ ਤੁਸੀਂ? ਦੇ ਰਹੇ ਹੋ ਪਰਚੀ ਕੋਈ?
ਪਰਚੀ ਜਦੋਂ ਪਿੰਡ ਦੇ ਨੇੜੇ ਲਾਈ ਹੋਈ ਅਸੀਂ।
ਨਹੀਂ, ਤੁਸੀਂ ਰਜਿਸਟਰਡ ਪਰਚੀ ਦੇ ਰਹੇ ਹੋ ਭਾਜੀ, ਮੈਂ ਵੀ ਤਾਂ ਮਾਲਕ ਨੂੰ।
ਯਾਰ ਗੱਲ ਸੁਣੋ ਇੱਕ ਮਿੰਟ, ਜਦੋਂ ਇਹ ਪਿੰਡ ਦੇ ਨੇੜੇ ਲਾਈ ਹੋਈ ਹੈ, ਜੇ ਲਾਣੀ ਹੁੰਦੀ ਕਿ ਗੁੰਡਾ ਪਾਲਟ ਗੁੰਡਾ ਟੈਕਸ ਲੈਂਦੇ ਹੁੰਦੇ।
ਭਾਈ ਮੇਰੀ ਗੱਲ ਤਾਂ ਸੁਣੋ
200 ਰੁਪਏ ਕੱਟੋ
ਇਹ ਸਰਪੰਚ ਸਾਹਿਬ ਨੇ,
ਭਾਜੀ, ਮੈਂ ਵੀ ਤਾਂ ਮਾਲਕ ਨੂੰ
ਪੁਲ ਵਾਸਤੇ। ਉਹ
ਸਰਪੰਚ ਸਾਹਿਬ
ਦਿਖਾਣੀ ਆ ਪਰਚੀ।
ਯਾਰ ਤੂੰ ਮਾਲਕ ਨੂੰ ਦਿਖਾਈ ਲਿਆ, ਗੂਗਲ ਪੇ ਕਰ, ਕਰ ਗੂਗਲ ਪੇ ਲੈ, ਮਾਲਕ ਨੂੰ ਦਿਖਾ ਦੇ। ਉਹ ਇੱਧਰ ਆ, ਅੱਜ ਮੈਨੂੰ ਦੇ ਨੰਬਰ, ਗੂਗਲ ਪੇ ਕਰੇਗਾ, ਮਾਲਕ ਨੂੰ ਦਿਖਾ ਲੇਗਾ। ਕਰ ਗੂਗਲ ਪੇ, ਕਰ ਗੂਗਲ ਪੇ, ਕਰ ਕਰ ਗੂਗਲ ਪੇ।
ਨਹੀਂ,
ਨਹੀਂ ਯਾਰ ਵੀਰੇ, ਕੈਸ਼ ਯਾਰ, ਮੱਥਾ ਡਾਮੇ ਯਾਰ।
ਕੈਸ਼ ਦੇ।
ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ?
ਫਿਰ ਬਾਰਡਰ ਬੰਦ, ਫਿਰ ਅਸੀਂ ਸਾਡਾ ਪੁਲ ਆਹ ਸਾਰਾ ਤੋੜਤਾ ਤੇ ਇਹ ਤਾਂ ਜ਼ਿੰਮੇਵਾਰ ਕੌਣ ਹੈ?
ਡਰਾਈਵਰ ਬੰਦਾ ਕੀ ਕਰੇ? ਅਸੀਂ ਤੋੜਿਆ ਮਹਾਰਾਜ?
ਕਿਸੇ ਨੇ ਤਾਂ ਤੋੜਿਆ।
ਯਾਰ ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਓ, ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ।
ਕਾਹਦੀ ਗੱਲ ਨਹੀਂ ਸਹੀ ਫਿਰ?
ਤੁਹਾਡੇ ਫਿਰ ਦਿੰਦੇ ਨਹੀਂ ਤੁਸੀਂ ਉੱਤੇ?
ਭਾਜੀ ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ
ਕਾਹਦੀ ਗੱਲ ਸਹੀ ਨਹੀਂ?
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ ਨਹੀਂ ਲੈਂਦੇ?
ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ ਭੂਲਾ,
ਭਾਜੀ ਮੈਨੂੰ
ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਇੱਕ ਵੱਡੀ ਖਬਰ ਸਾਹਮਣੇ ਆਈ ਆ, ਜਿੱਥੇ ਕਿ ਪਟਿਆਲਾ ਦੇ ਇਲਾਕੇ ਮਾੜੂ ਪਿੰਡ ਵਿੱਚੋਂ ਕੁਝ ਵਿਅਕਤੀਆਂ ਵੱਲੋਂ ਟੈਕਸ ਵਸੂਲਿਆ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਅਸਲ ਵਿੱਚ ਕੀ ਹੁੰਦਾ ਹੈ। ਹੁੰਦਾ ਅਸਲ ਵਿੱਚ ਇਹ ਹੈ ਕਿ ਜਦੋਂ ਹੀ ਉਸ ਪੁਲ ਉੱਤੋਂ ਦੀ ਕੋਈ ਵਾਹਨ ਲੰਘਦਾ ਹੈ, ਕੋਈ ਵਿਅਕਤੀ ਲੰਘਦਾ ਹੈ, ਤਾਂ ਉਸ ਤੋਂ ਟੈਕਸ ਵਸੂਲਿਆ ਜਾਂਦਾ ਹੈ। ਇਹ ਟੈਕਸ ਕਿਉਂ ਵਸੂਲਿਆ ਜਾਂਦਾ ਹੈ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ। ਜਦੋਂ ਹੀ ਉੱਥੋਂ ਦੀ ਕੋਈ ਵਾਹਨ ਲੰਘਦਾ ਹੈ ਉਸ ਪੁਲ ਉੱਤੋਂ ਦੀ, ਤਾਂ ਉੱਥੇ ਪਿੰਡ ਦੇ ਵਿਅਕਤੀ ਖੜੇ ਹੁੰਦੇ ਹਨ, ਜਿਸ ਦੇ ਦੌਰਾਨ ਉਹ ਵਿਅਕਤੀਆਂ ਨੂੰ ਲੰਘਣ ਨਹੀਂ ਦਿੰਦੇ ਅਤੇ ਉਹ ਕਹਿੰਦੇ ਹਨ ਕਿ ਜਦੋਂ ਹੀ ਤੁਸੀਂ ਇੱਥੋਂ ਦੀ ਲੰਘਦੇ ਹੋ ਤਾਂ ਤੁਹਾਨੂੰ ਟੈਕਸ ਦੀ ਵਸੂਲੀ ਕਰਨੀ ਪਵੇਗੀ। ਉਹਨਾਂ ਦੁਆਰਾ ਇਹ ਨਿਰਧਾਰਿਤ ਕੀਤਾ ਗਿਆ ਹੈ ਕਿ ਜੇਕਰ ਕੋਈ ਵਿਅਕਤੀ ਲੰਘਦਾ ਹੈ ਤਾਂ ਉਸ ਤੋਂ ਟੈਕਸ ਵਸੂਲਿਆ ਹੀ ਜਾਣਾ ਹੈ, ਜੇਕਰ ਉਹ ਟੈਕਸ ਨਹੀਂ ਦਿੰਦਾ ਤਾਂ ਉਸ ਨੂੰ ਵਾਪਸ ਭੇਜ ਦਿੱਤਾ ਜਾਣਾ ਚਾਹੀਦਾ ਹੈ। ਹੁਣ ਇਹੀ ਅਜਿਹੀ ਇੱਕ ਖਬਰ ਸਾਹਮਣੇ ਆਈ ਹੈ, ਤੁਸੀਂ ਦੇਖ ਹੀ ਲਿਆ ਹੈ, ਜਿੱਥੇ ਕਿ ਇਹ ਅਜਿਹੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ ਜਿੱਥੇ ਕਿ ਤੁਸੀਂ ਦੇਖਿਆ ਹੀ ਹੈ ਕਿ ਉਹ ਵਿਅਕਤੀ ਤੋਂ ਟੈਕਸ ਮੰਗਦੇ ਹਨ ਅਤੇ ਜੋ ਵਾਹਨ ਚਾਲਕ ਹੁੰਦਾ ਹੈ ਉਹ ਉਹਨਾਂ ਨੂੰ ਪੁੱਛਦਾ ਹੈ ਕਿ ਇਹ ਟੈਕਸ ਕਾਹਦਾ ਹੈ, ਤਾਂ ਉਹ ਕਹਿ ਦਿੰਦੇ ਨੇ ਕਿ ਇਹ ਪੰਚਾਇਤੀ ਟੈਕਸ ਹੈ, ਤੁਹਾਨੂੰ ਦੇਣਾ ਹੀ ਪਵੇਗਾ। ਜਿਸ ਦੇ ਦੌਰਾਨ ਉਹ ਵਿਅਕਤੀ ਉਹਨਾਂ ਤੋਂ ਪਰਚੀ ਵੀ ਮੰਗਦਾ ਹੈ ਅਤੇ ਵਿਅਕਤੀ ਜੋ ਹੁੰਦੇ ਹਨ ਉਸ ਨੂੰ ਪਰਚੀ ਵੀ ਨਹੀਂ ਦਿੰਦੇ ਹਨ ਅਤੇ ਕਹਿ ਦਿੰਦੇ ਹਨ ਕਿ ਇਹ ਜਿਹੜਾ ਟੈਕਸ ਹੈ ਤੁਹਾਨੂੰ ਵਸੂਲਣਾ ਹੀ ਪਵੇਗਾ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਟੈਕਸ ਕਿਉਂ ਵਸੂਲਿਆ ਜਾਂਦਾ ਹੈ। ਉਹਨਾਂ ਦੁਆਰਾ ਇਹ ਕਿਹਾ ਗਿਆ ਹੈ ਕਿ ਪੰਚਾਇਤੀ ਟੈਕਸ ਹੈ ਅਤੇ ਪੰਚਾਇਤ ਮੈਂਬਰਾਂ ਵੱਲੋਂ ਇਹ ਪੁੱਛਗਿੱਛ ਕੀਤੀ ਗਈ ਹੈ ਕਿ ਤੁਸੀਂ ਇਸ ਗੱਲ ਦੀ ਹਾਮੀ ਭਰੀ ਹੈ, ਤਾਂ ਪੰਚਾਇਤ ਮੈਂਬਰਾਂ ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਉਹਨਾਂ ਨੇ ਇਸ ਗੱਲ ਦੀ ਹਾਮੀ ਨਹੀਂ ਭਰੀ ਹੈ। ਇਹ ਜੋ ਪੂਰੀ ਗੱਲ ਕੀਤੀ ਹੈ ਉਹ ਸਾਰੀ ਸਰਪੰਚ ਨੇ ਕੀਤੀ ਹੈ ਤੇ ਸਰਪੰਚ ਜੋ ਹੈ ਉਸ ਦੁਆਰਾ ਇਹ ਪੱਖ ਰੱਖਿਆ ਗਿਆ ਹੈ ਕਿ ਮੈਂ ਇਹ ਟੈਕਸ ਇਸ ਕਰਕੇ ਵਸੂਲ ਰਿਹਾ ਹਾਂ ਕਿਉਂਕਿ ਜੋ ਪੁਲ ਹੈ ਉਸ ਦੀ ਮੁਰੰਮਤ ਕਰਵਾਈ ਜਾ ਸਕੇ, ਉਸ ਨੂੰ ਦੁਬਾਰਾ ਤੋਂ ਨਵਾਂ ਖੜਾ ਕੀਤਾ ਜਾ ਸਕੇ, ਕਿਉਂਕਿ ਹੁਣ ਉਹ ਪੁਲ ਦੀ ਹਾਲਤ ਬਹੁਤ ਜ਼ਿਆਦਾ ਬੁਰੀ ਹੈ, ਜਿਸ ਦੌਰਾਨ ਉਹ ਟੈਕਸ ਵਸੂਲਦੇ ਨੇ। ਹੁਣ ਤੁਸੀਂ ਇਹ ਦੇਖੋ ਕਿ ਜੋ ਪੁਲ ਟੁੱਟਿਆ ਹੈ ਉਹ ਪੁਲ ਸਰਕਾਰ ਦੁਆਰਾ ਬਣਾਇਆ ਜਾ ਸਕਦਾ ਹੈ, ਸਰਕਾਰ ਬਣਾ ਸਕਦੀ ਹੈ, ਤਾਂ ਉਸ ਸਰਪੰਚ ਨੂੰ ਇਹ ਸਭ ਕੁਝ ਕਰਨ ਦੀ ਕੀ ਲੋੜ ਹੈ? ਹੁਣ ਤੁਸੀਂ ਦੇਖ ਹੀ ਲਿਆ ਹੋਵੇਗਾ ਕਿ ਜਦੋਂ ਹੀ ਇਹ ਟੈਕਸ ਮੰਗਦੇ ਨੇ ਤਾਂ ਵਿਅਕਤੀਆਂ ਨੂੰ ਇਹ ਟੈਕਸ ਦੇਣਾ ਪੈਂਦਾ ਹੈ। ਜੇਕਰ ਕੋਈ ਵਿਅਕਤੀ ਨਹੀਂ ਟੈਕਸ ਦਿੰਦਾ ਤਾਂ ਉਹਨਾਂ ਵਿਅਕਤੀਆਂ ਦੁਆਰਾ, ਜਿਹੜੇ ਵਿਅਕਤੀ ਉੱਥੇ ਖੜੇ ਹੁੰਦੇ ਹਨ ਟੈਕਸ ਵਸੂਲੀ ਕਰਨ ਲਈ, ਤਾਂ ਉਹਨਾਂ ਦੁਆਰਾ ਵਾਹਨ ਚਾਲਕਾਂ ਨੂੰ ਵਾਪਸ ਮੋੜ ਦਿੱਤਾ ਜਾਂਦਾ ਹੈ ਜੇਕਰ ਕੋਈ ਨਹੀਂ ਦਿੰਦਾ ਹੈ। ਤਾਂ ਅਜਿਹੀ ਹੀ ਜਾਣਕਾਰੀ ਸਾਹਮਣੇ ਆਈ ਹੈ ਜਿੱਥੇ ਕਿ ਇੱਕ ਵਿਅਕਤੀ ਇੱਥੋਂ ਦੀ ਤਿੰਨ ਵਾਰ ਲੰਘਦਾ ਹੈ ਅਤੇ ਉਸਨੂੰ ਤਿੰਨੇ ਵਾਰ ਹੀ ਟੈਕਸ ਦੇਣਾ ਪੈਂਦਾ ਹੈ। ਤੁਸੀਂ ਦੇਖ ਹੀ ਲਿਆ ਹੋਵੇਗਾ ਇਸ ਵੀਡੀਓ ਵਿੱਚ, ਵੀਡੀਓ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਹੀ ਲਿਆ ਹੋਵੇਗਾ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਜੋ ਟੈਕਸ ਹੈ ਉਹ ਗੱਡੀਆਂ ਦੁਆਰਾ ਨਿਰਧਾਰਿਤ ਕੀਤਾ ਜਾਂਦਾ ਹੈ। ਜੇਕਰ ਕਿਸੇ ਦਾ ਵਾਹਨ ਛੋਟਾ ਹੈ ਤਾਂ ਉਸ ਤੋਂ ਥੋੜਾ ਕਰ ਵਸੂਲਿਆ ਜਾਂਦਾ ਹੈ, 50 ਰੁਪਏ, 100 ਰੁਪਏ। ਜੇਕਰ ਉਸ ਦਾ ਵੱਡਾ ਵਾਹਨ ਹੈ ਜਾਂ ਉਹ ਟਰੱਕ, ਕੈਂਟਰ, ਹੋਰ ਬੱਸ ਵਗੈਰਾ, ਤਾਂ ਉਸ ਤੋਂ ਵੀ ਟੈਕਸ ਵਸੂਲਿਆ ਜਾਂਦਾ ਹੈ। ਜਾਣਕਾਰੀ ਦੇ ਅਨੁਸਾਰ ਇਹ ਸਾਰੀਆਂ ਗੱਲਾਂ ਦੱਸੀਆਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ।